ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪਿੰਡ ਦੀਨੇ ਵਾਲੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਇੱਕੋ ਵੈੜ ਦਿਖਾਵਾਂਗੇ, ਗੱਭਣ ਤਿਆਰ ਆ ਤੇ ਵੀਰ ਹੋਣਾ ਦੇ ਘਰ ਦੀ ਵੈੜ ਆ। ਤੇ ਆਜੋ ਆਪਾਂ ਕਰਦੇ ਹਾਂ ਵੀਰ ਹੋਣਾ ਦੇ ਨਾਲ ਗੱਲਬਾਤ ਤੇ ਪੁੱਛਦੇ ਹਾਂ ਇਹਦੀ ਡਿਟੇਲ। ਆਇਓ ਭਾਜੀ ਮਾੜਾ ਜਿਹਾ।
ਆ ਜਾਓ ਵੀਰ ਜੀ ਅੱਗੇ।
ਚਲੋ ਬੋਲੋ ਤੁਸੀਂ, ਚਾਹ ਹੋ ਫਰਮਾਨ ਬਾਬਾ।
ਨਹੀਂ ਨਹੀਂ, ਮਾੜਾ ਜਿਹਾ ਆਪਾਂ ਕਰ।
ਨਹੀਂ ਆਖਣਾ ਤੂੰ ਚਾਹੇ ਤੁਸੀਂ ਵਿਖਾਓ, ਜਿਹਨੇ ਲੈਣੀ ਉਹਨਾਂ ਨੂੰ ਸਿੱਧੀ ਗੱਲ ਕਰ ਲਓ, ਫੋਨ ਤੇ ਕਰ ਲਓ, ਹੁੰਦਾ ਅਸੀਂ ਕਿਹੜੇ ਵਪਾਰੀ।
ਅੱਛਾ ਜੀ, ਵੀਰ ਹੋਣੀ ਬਾਈ ਸੰਗਦੇ ਆ ਤੇ ਚਲੋ ਉਤਰਾ ਹੀ ਦੱਸ ਦਿੰਦੇ ਆ। ਇਹ ਦੱਸਿਓ ਭਾਜੀ ਕਿੰਨਵਾਂ ਸੂਆ ਜੀ?
ਇਹ ਵੀ ਜੀ ਦੂਜਾ ਸੂਆ ਵੈੜ ਜੇ ਵੀਰ ਜੀ, ਤੇ ਘਰ ਦੀ ਵੈੜ ਜੇ, ਟਰਾਲੀ ਜਿਹਦੀ ਲੰਮੀ ਜੇ,
ਅੱਛਾ ਜੀ, ਠੀਕ ਹੈ ਜੀ। ਲਓ ਜੀ, ਚੈੱਕ ਕਰ ਸਕਦੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਕ੍ਰਾਸ ਦੇ ਵਿੱਚ ਆ ਗਈ।
ਅਠਾਈ ਕਿਲੋ ਦੁੱਧ ਅਸੀਂ ਲਾਸਟ ਇਹਦਾ ਚੋਇਆ ਜੀ।
ਅੱਛਾ ਜੀ, ਇਹ ਕਿੰਨਾ ਕੁ ਦੁੱਧ ਭਰਿਆ ਨੇ ਪਹਿਲੇ ਨੇ?
ਹਾਂਜੀ, ਅਠਾਈ ਲੀਟਰ ਦੁੱਧ ਜੀ, ਅਠਾਈ ਲੀਟਰ, ਅਠਾਈ ਲੀਟਰ ਦੁੱਧ ਗਰੰਟੀ ਫੁੱਲ।
ਅਠਾਈ। ਠੀਕ ਹੈ, ਠੀਕ ਹੈ। ਲਓ ਜੀ, ਅਠਾਈ ਲੀਟਰ ਜਿਹੜਾ ਦੁੱਧ ਬਾਈ ਹੋਣਾ ਨੇ ਭਰਿਆ ਵਾ।
ਮੋੜ ਲਿਆ ਵੀਰ।
ਬਾਕੀ ਕੱਦ ਕਾਠ ਵੀ ਚੰਗਾ ਵਾ ਤੇ।
ਇਹ ਮੇਰਾ ਬੰਦਾ ਹਟ ਰਿਹਾ ਜੀ ਸੰਗਰਾਂਦ ਤੇ ਦਾ, ਮਤਲਬ ਤਿੰਨ ਸਾਲ ਇਹਦੇ ਮੇਰੇ ਮੇਰੇ ਕੀਤੇ ਹੋ ਗਏ ਆ, ਤੇ ਇਸ ਕਰਕੇ ਮੈਂ ਵੇਚ ਰਿਹਾ ਜੀ ਡੰਗਰ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਅੱਛਾ ਜੀ,
ਹਾਂਜੀ, ਅੱਗੇ ਵੀ ਇੱਕ ਸੀ, ਉਹ ਵੀ ਵੇਚਤੀ ਹੈ, ਇੱਕ ਮੱਝ ਗਾਂ ਰਹਿ ਗਈ ਬਸ, ਇਹ ਵੇਚ, ਬੱਚੇ ਬਾਹਰ ਆ ਸਾਰੇ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਤਾਂ ਕਰਕੇ
ਲਓ ਜੀ, ਬਾਕੀ ਚੱਡਾ ਚੁੱਡਾ ਇਹ ਕਿੰਨਾ ਕੁ ਟਾਈਮ ਖੜਦੀ ਏ?
ਇਹ ਵੀਰ ਜੀ ਇਹਦੇ ਪੰਦਰਾਂ ਤਰੀਕ ਨੂੰ ਮਤਲਬ ਇਹਦੇ ਦਿਨ ਪੂਰੇ ਹੋਣੇ ਜੀ।
ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਤਰੀਕ ਨੂੰ ਜਿਹੜੇ।
ਹਾਂਜੀ, ਉਸ ਤੋਂ ਬਾਅਦ ਮਤਲਬ ਇਹ ਦੋ ਤਿੰਨ ਦਿਨ ਪਹਿਲਾਂ ਇਹਨੇ ਮਤਲਬ ਇਹਦੇ ਕੋਲ ਬੈਠਾ ਨਹੀਂ ਜਾਊਗਾ ਬਾਹਰ ਤੇ ਇਹਨਾਂ ਦੁੱਧ ਲਾਊਗਾ।
ਲੈ ਜਾ, ਲੈ ਜਾ ਵੀਰ, ਖਿੱਚ ਕੇ ਲੈ ਜਾ।
ਅੱਛਾ ਜੀ,
ਹਾਂਜੀ
ਠੀਕ ਹੈ, ਠੀਕ ਹੈ। ਲਓ ਜੀ, ਪੰਦਰਾਂ ਤਰੀਕ ਨੂੰ ਜਿਹੜੇ ਇਹਦੇ ਦਿਨ ਪੂਰੇ ਹੁੰਦੇ ਆ ਤੇ ਚਲੋ ਇੱਕ ਦੋ ਦਿਨ ਉੱਤੇ ਵੀ ਖੜ ਸਕਦੀ ਤੇ ਕੋਈ।
ਹਾਂਜੀ, ਫੜੋ ਜੀ, ਫੜੋ ਉੱਤੇ ਜੀ,
ਤੇ ਬਾਕੀ ਅਜੇ ਢਿੱਲਾਂ ਢੁੱਲਾਂ ਜਿਹੜੀਆਂ ਕਾਫੀ ਆ ਤੇ ਬਾਈ ਹੋਣੀ ਕਹਿੰਦੇ ਕਿ ਬਹਿਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਜਿੱਦਣ ਫੁੱਲ ਤਿਆਰ ਹੋ ਜਾਂਦੀ ਆ।
ਮਤਲਬ ਪੂਰਾ ਜੀ ਪੂਰਾ ਵਧੀਆ ਬਣੂਗਾ ਜੀ।
ਤੇ ਕੱਦ ਕਾਠ ਵੀ ਚੰਗਾ ਵਾ ਤੇ ਹੈ ਵੀ ਕ੍ਰਾਸ ਦੇ ਵਿੱਚ ਆ। ਤੇ ਫੈਟ ਕੁਆਲਿਟੀ ਵੀ ਚਲੋ ਚੰਗੀ ਆਊਗੀ ਆ ਤੇ ਨਾ ਕੋਈ ਗਰਮੀ ਤੇ ਨਾ ਕੋਈ ਠੰਡ ਦੀ ਪਰਵਾਹ। ਤੇ ਕੀ ਮੁੱਲ ਕਰਨਾ ਬਾਈ ਜੀ ਇਹਦਾ?
ਇਹ ਵੀ ਜੀ ਬਹੱਤਰ ਹਜ਼ਾਰ ਰੁਪਏ ਜੀ।
ਕਰ ਦਈਏ ਜਾਇਜ਼ ਜਿਹਾ ਕਿ ਜਾਂ?
ਜਾਂ ਅਸੀਂ ਤਾਂ ਦੱਸੋ ਕਿਹੜੇ ਵਪਾਰੀ ਜੱਟ ਜ਼ਿਮੀਂਦਾਰ ਬੰਦੇ, ਸਾਡਾ ਸਿੱਧ ਤੇ ਚਲੋ ਕੋਈ ਮਾਨਤਾਨ ਹੋਊਗਾ, ਜੋ ਵੀ ਕਹੂਗਾ ਕਰ ਦਾਂਗੇ ਕੋਈ ਗੱਲ।
ਹਾਂਜੀ ਹਾਂਜੀ, ਕਰ ਦਿਓ ਜਾਇਜ਼ ਜਿਹਾ ਚਲੋ। ਠੀਕ ਹੈ, ਠੀਕ ਹੈ। ਲਓ ਜੀ, ਬਾਈ ਵੱਲੋਂ ਬੇਨਤੀ ਆ ਕਿ ਮੌਕੇ ਤੇ ਜਿਹੜਾ ਮਾਨ ਤਾਨ ਜ਼ਰੂਰ ਕਰ ਦਿੱਤਾ ਜਾਊਗਾ।
ਮਤਲਬ ਇਹ ਹੁੰਦਾ ਜੀ ਕੋਈ ਵਪਾਰੀ ਬੰਦਾ ਉਹਨੇ ਕਈ ਕੁਛ ਕਰਨਾ ਉਹ ਜੇ ਸਾਡਾ ਸਿੱਧਾ ਜਟਕਾ ਜਿਹਾ ਹਿਸਾਬ ਹੈ।
ਠੀਕ ਹੈ, ਠੀਕ ਹੈ।
ਡੰਗਰ ਦੀ ਸਾਡੀ ਗਰੰਟੀ ਹੈ ਜੀ, ਅਠਾਈ ਲੀਟਰ ਦੁੱਧ ਚੋ-
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਜੀ, ਅਠਾਈ ਲੀਟਰ ਜਿਹੜਾ ਬਾਈ ਹੋਣਾ ਨੇ ਚੋਇਆ ਵਾ ਆਪਦੇ ਹੱਥੀਂ।
ਜੀ ਜਰਸੀ ਇਹ ਮੇਰਾ ਬੰਦਾ ਚੋਂਦਾ ਰਿਹਾ ਦਸ ਵਜੇ
ਠੀਕ ਹੈ, ਠੀਕ। ਅੱਛਾ ਜੀ, ਠੀਕ ਹੈ, ਠੀਕ ਹੈ।
ਸਵੇਰੇ ਦੋ ਤੇ ਸ਼ਾਮ ਨੂੰ ਦੋ।
ਲਓ ਜੀ, ਦੋ ਦੋ ਬਾਲਟੀਆਂ ਡੱਕਦੀ ਹੈ ਇੱਕ ਟਾਈਮ ਦੀਆਂ ਤੇ ਹੈ ਵੀ ਚਲੋ ਚੰਗੇ ਰਿਕਾਰਡ ਵਾਲੀ ਆ ਤੇ ਬਿਲਕੁਲ ਜਿਹੜੀ ਨਵੀਂ ਵਹਿੜ ਆ, ਦੂਜਾ ਸੂਆ ਸੂਗੀ ਕਰਮ ਵਾਲੀ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।